ਸਤਿ ਸ਼੍ਰੀ ਅਕਾਲ ਜੀ। ਲੇਖ ਵੀਡੀਓ ਵਿੱਚ ਜਦੋਂ ਕਮਲ ਨੂੰ ਬਹੁਤ ਪਰੇਸ਼ਾਨੀ ਹੁੰਦੀ ਹੈ, ਉਹ ਬਾਹਰ ਆ ਕੇ ਸੋਫਿਆਂ 'ਤੇ ਬਹਿ ਜਾਂਦਾ ਹੈ ਅਤੇ ਉਹ ਵਾਰ-ਵਾਰ ਇਹੀ ਗੱਲਾਂ ਸੋਚਦਾ ਹੈ ਕਿ ਪਿੰਕੀ ਮੈਨੂੰ ਆਪਣੇ ਫੋਨ ਦਾ ਪਾਸਵਰਡ ਕਿਉਂ ਨਹੀਂ ਦੱਸਦੀ, ਉਹ ਮੈਨੂੰ ਇਗਨੋਰ ਕਿਉਂ ਕਰ ਰਹੀ ਹੈ। ਉਸ ਦੇ ਮਨ ਵਿੱਚ ਸ਼ੱਕ ਪੈ ਹੀ ਜਾਂਦਾ ਹੈ ਕਿ ਕੁਝ ਨਾ ਕੁਝ ਹੋਣੇ ਵਾਲਾ ਹੈ ਅਤੇ ਉਹ ਬਹੁਤ ਪਰੇਸ਼ਾਨ ਹੁੰਦਾ ਹੈ। ਅਤੇ ਪਿੰਕੀ ਸਾਰਿਆਂ ਨੂੰ ਦੁੱਧ ਵਿੱਚ ਨੀਂਦ ਦੀਆਂ ਗੋਲੀਆਂ ਪਾ ਕੇ ਦੇ ਦਿੰਦੀ ਹੈ ਅਤੇ ਕਮਲ ਤਾਂ ਉਹ ਦੁੱਧ ਪੀਂਦਾ ਹੀ ਨਹੀਂ। ਫਿਰ ਜਦੋਂ ਪ੍ਰੀਤ ਦੀ ਸੱਸ ਕਹਿੰਦੀ ਆ ਕਿ ਤੁਸੀਂ ਰੋਟੀ ਖਾ ਕੇ ਮੂੰਗਫਲੀ ਖਾਣ ਲੱਗ ਗਏ ਆ ਅਤੇ ਸਾਰੇ ਜਾਣੇ ਅੰਦਰ ਆ ਜਾਓ, ਬਹੁਤ ਠੰਡ ਹੋ ਗਈ ਆ, ਅਤੇ ਉਹ ਸਾਰੇ ਜਾਣੇ ਅੰਦਰ ਆ ਜਾਂਦੇ ਆ ਅਤੇ ਕੁਰਸੀਆਂ ਚੱਕ ਕੇ ਰੱਖ ਦਿੰਦੇ ਆ। ਫਿਰ ਜਦੋਂ ਉਹ ਅੰਦਰ ਆ ਕੇ ਸੌਣ ਲੱਗਦੇ ਆ ਤਾਂ ਜਦੋਂ ਅੱਧੀ ਕੁ ਰਾਤ ਨੂੰ ਪ੍ਰੀਤ ਨੂੰ ਪਿਆਸ ਲੱਗਦੀ ਹੈ ਅਤੇ ਪ੍ਰੀਤ ਵਿੱਕੀ ਨੂੰ ਕਹਿੰਦੀ ਹੈ ਕਿ ਬਾਹਰ ਬਹੁਤ ਧੁੰਦ ਆ, ਮੈਨੂੰ ਡਰ ਲੱਗ ਰਿਹਾ ਹੈ, ਤੁਸੀਂ ਮੈਨੂੰ ਇੱਕ ਪਾਣੀ ਦਾ ਗਲਾਸ ਲਿਆ ਦਿਓ। ਅਤੇ ਜਦੋਂ ਵਿੱਕੀ ਅਤੇ ਪ੍ਰੀਤ ਉੱਠਦੇ ਆ ਅਤੇ ਉਹ ਦੇਖ ਲੈਂਦੇ ਆ ਕਿ ਬਾਹਰ ਚੋਰ ਆ, ਕਿਉਂਕਿ ਉਹ ਚੋਰ ਨਹੀਂ ਸੀ, ਪਿੰਕੀ ਦੇ ਬੁਲਾਏ ਹੋਏ ਦੋ ਬੰਦੇ ਸੀ, ਜੋ ਕਿ ਸਾਰੇ ਘਰ ਨੂੰ ਪਤਾ ਲੱਗ ਜਾਂਦਾ ਹੈ। ਸਾਰੇ ਘਰ ਦੇ ਉੱਠ ਜਾਂਦੇ ਆ ਅਤੇ ਲਾਈਟਾਂ ਚੱਲ ਜਾਂਦੀਆਂ ਆ। ਅਤੇ ਉੱਧਰ ਸੰਦੀਪ ਦੀ ਚਾਚੀ ਸੰਦੀਪ ਦਾ ਜਿਉਣਾ ਮੁਸ਼ਕਿਲ ਕਰ ਰਹੀ ਹੈ। ਜਦੋਂ ਜੀਤਾ ਧਨੀਆ ਲੈਣ ਜਾਂਦੀ ਹੈ ਤਾਂ ਰਸਤੇ ਵਿੱਚ ਉਸਨੂੰ ਚਾਚੀ ਮਿਲਦੀ ਹੈ ਅਤੇ ਚਾਚੀ ਦੋਗਲੀਆਂ ਗੱਲਾਂ ਕਰਦੀ ਹੈ। ਜਦੋਂ ਜੀਤਾ ਕਹਿੰਦੀ ਹੈ ਕਿ ਤੁਸੀਂ ਸੰਦੀਪ ਨਾਲ ਕਿਹੜੀਆਂ ਗੱਲਾਂ ਕੀਤੀਆਂ ਹੈ ਸਾਡੇ ਖਿਲਾਫ, ਉਹ ਤਾਂ ਸਾਡੇ ਨਾਲ ਲੜਾਈ ਹੀ ਕਰੀ ਜਾਂਦੀ ਆ। ਫਿਰ ਚਾਚੀ ਕਹਿੰਦੀ ਹੈ, ਮੈਂ ਤਾਂ ਕੋਈ ਵੀ ਗੱਲ ਨਹੀਂ ਕੀਤੀ, ਉਹ ਤਾਂ ਹਰੇਕ ਗੱਲ ਦਾ ਵਾਧਾ ਵਧਾਉਂਦੀ ਆ ਅਤੇ ਆਪਣੇ ਵਿੱਚ ਲੜਾਈਆਂ ਪਾਉਂਦੀ ਆ, ਤਾਂ ਹੀ ਤਾਂ ਇਹਦੀ ਉੱਥੇ ਆਪਣੇ ਸਹੁਰਿਆਂ 'ਚ ਸੱਸ ਦੇ ਨਾਲ ਨਹੀਂ ਨਿਭੀ, ਹੁਣ ਇੱਥੇ ਸਾਡੇ ਵਿੱਚ ਲੜਾਈਆਂ ਪਾ ਰਹੀ ਆ। ਫਿਰ ਇਹ ਗੱਲਾਂ ਸਾਰੀਆਂ ਸੰਦੀਪ ਸੁਣ ਲੈਂਦੀ ਆ ਅਤੇ ਸੰਦੀਪ ਨੂੰ ਬਹੁਤ ਹੀ ਗੁੱਸਾ ਆਉਂਦਾ ਆ। ਸੰਦੀਪ ਆ ਕੇ ਬੋਲਦੀ ਆ ਕਿ ਚਾਚੀ, ਜਦੋਂ ਤੁਸੀਂ ਮੈਨੂੰ ਗੱਡੀ ਵਿੱਚੋਂ ਉਤਰਦੇ ਦੇਖਿਆ ਸੀ, ਤੁਸੀਂ ਬੰਦਾ ਤਾਂ ਦੇਖ ਲਿਆ, ਤੁਸੀਂ ਉਸ ਦੇ ਨਾਲ ਉਸ ਦੀ ਮਾਂ ਨਹੀਂ ਦੇਖੀ ਬੈਠੀ? ਚਾਚੀ ਕਹਿੰਦੀ, ਚਾਚੀ ਬਿਲਕੁਲ ਹੀ ਮੁੱਕਰ ਜਾਂਦੀ ਆ। ਉਹ ਕਹਿੰਦੀ ਆ, ਮੈਂ ਤਾਂ ਕੋਈ ਜਨਾਨੀ ਨਹੀਂ ਦੇਖੀ, ਤੂੰ ਝੂਠ ਬੋਲਦੀ ਆ ਅਤੇ ਨਾਲੇ ਮੈਨੂੰ ਵੀ ਫਸਾਉਂਦੀ ਆ, ਮੈਂ ਤੇਰੇ ਨਾਲ ਕਿਹੜੀਆਂ ਗੱਲਾਂ ਕਰਕੇ ਗਈ ਆ, ਤੂੰ ਬਹੁਤ ਝੂਠ ਬੋਲਦੀ ਆ, ਤੂੰ ਸਾਡੇ ਵਿੱਚ ਲੜਾਈਆਂ ਪਾਉਂਦੀ ਆ। ਫਿਰ ਜੀਤਾ ਨੂੰ ਕਹਿੰਦੀ ਆ ਕਿ ਇਹਦਾ ਫਾਹਾ ਵੱਢ ਦਿਓ। ਜੀਤਾ ਨੂੰ ਬਹੁਤ ਗੁੱਸਾ ਆਉਂਦਾ ਆ। ਜੀਤਾ ਸੰਦੀਪ ਨੂੰ ਧੱਕੇ ਮਾਰ ਕੇ ਘਰੇ ਲੈ ਜਾਂਦੀ ਆ ਅਤੇ ਉਹ ਸੋਨੂੰ ਨੂੰ ਦੱਸਦੀ ਆ ਕਿ ਚਾਚੀ ਕਹਿੰਦੀ ਆ, ਮੈਂ ਤਾਂ ਇਹਦੇ ਨਾਲ ਕੋਈ ਵੀ ਗੱਲਾਂ ਨਹੀਂ ਕੀਤੀਆਂ, ਇਹ ਆਪ ਹੀ ਗੱਲਾਂ ਕਰਦੀ ਆ ਅਤੇ ਸਾਡੇ ਵਿੱਚ ਲੜਾਈਆਂ ਪਾਉਂਦੀ ਆ। ਫਿਰ ਸੋਨੂੰ ਨੂੰ ਬਹੁਤ ਗੁੱਸਾ ਆਉਂਦਾ ਆ। ਸੋਨੂੰ ਮਾਮੇ ਨੂੰ ਫੋਨ ਲਾਉਂਦਾ ਆ, ਉਸ ਨੂੰ ਕਹਿੰਦਾ ਆ, ਤੁਸੀਂ ਕੋਈ ਰਿਸ਼ਤਾ ਨਹੀਂ ਦੇਖਿਆ ਪ੍ਰੀ- ਸੰਦੀਪ ਵਾਸਤੇ? ਤੇ ਮਾਮਾ ਕਹਿੰਦਾ ਆ, ਤੁਸੀਂ ਆ ਜਾਇਓ, ਇੱਕ ਮੁੰਡਾ ਹੈਗਾ ਆ। ਮੁੰਡਾ ਵੀ ਕੌਣ ਆ? ਉਸਦੀ ਨੂੰਹ ਦਾ ਭਰਾ, ਜੋ ਕਿ ਬਹੁਤ ਹੀ ਸ਼ਰਾਬੀ ਆ, ਉਹ ਕੋਈ ਵੀ ਕੰਮ ਨਹੀਂ ਕਰਦਾ ਤੇ ਉਹਨਾਂ ਦੀ ਨੂੰਹ ਨੇ ਉਹਨਾਂ ਦੇ ਨੱਕ ਵਿੱਚ ਦਮ ਕਰ ਦਿੱਤਾ। ਉਹਨਾਂ ਦੀ ਨੂੰਹ ਕਹਿੰਦੀ ਆ, ਜੇ ਤੁਸੀਂ ਮੇਰੇ ਭਰਾ ਦਾ ਰਿਸ਼ਤਾ ਸੰਦੀਪ ਨਾਲ ਨਾ ਕਰਾਇਆ ਤਾਂ ਮੈਂ ਤੁਹਾਨੂੰ ਰੋਟੀ ਨਹੀਂ ਦੇਣੀ। ਤੇ ਉਹ ਸੰਦੀਪ ਦੀ ਕੁੜੀ ਨੂੰ ਕਹਿੰਦੇ ਆ ਕਿ ਅਸੀਂ ਕੁੜੀ ਨਹੀਂ ਰੱਖਣੀ। ਹੁਣ ਜਦੋਂ ਇਹ ਗੱਲ ਸੰਦੀਪ ਨੂੰ ਪਤਾ ਲੱਗੇਗੀ ਤਾਂ ਸੰਦੀਪ ਇਸ ਰਿਸ਼ਤੇ ਨੂੰ ਨਾ ਹੀ ਕਰ ਦੇਵੇਗੀ। ਅੱਗੇ ਜਾਣਕਾਰੀ ਲਈ ਵੀਡੀਓ ਨੂੰ ਲਾਈਕ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰਨਾ।